Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਦਿੱਲੀ ਇਲੈਕਸ਼ਨ ਨੂੰ ਲੈ ਕੇ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਨੇ, ਕਿਉਂਕਿ ਦਿੱਲੀ ਦੇ ਉੱਤੇ ਇੱਕ ਅਜੀਬ ਵਰਤਾਰਾ ਹੋਇਆ ਸੀ ਕੁਝ ਸਾਲ ਪਹਿਲਾਂ ਕਿ ਇੱਕ ਨਵੀਂ ਬਣੀ ਪਾਰਟੀ ਜਿਹੜੀ ਆ ਉਹ ਬਹੁਤ ਵੱਡੇ ਬਹੁਮਤ ਨਾਲ ਉੱਥੇ ਸਥਾਪਿਤ ਹੋ ਗਈ ਔਰ ਲਗਾਤਾਰ ਤਿੰਨ ਵਾਰ ਉਹਨਾਂ ਜਿੱਤ ਪ੍ਰਾਪਤ ਕੀਤੀ। ਭਾਰਤ ਦੀ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਕਈ ਤਰ੍ਹਾਂ ਦੇ ਰੰਗ ਸਾਨੂੰ ਵੇਖਣ ਨੂੰ ਮਿਲਦੇ ਆ। ਸੋ ਕੇਜਰੀਵਾਲ ਹੋਰਾਂ ਦੀ ਪੋਲਿਟਿਕਸ ਜਿੱਦਾਂ ਸ਼ੁਰੂ ਹੋਈ ਸੀ ਉੱਦਾਂ ਦੀ ਹੁਣ ਨਹੀਂ ਰਹੀ, ਤੇ ਕੇਜਰੀਵਾਲ ਹੋਰਾਂ ਦਾ ਭਵਿੱਖ ਤੇ ਉਹਨਾਂ ਦੀ ਪਾਰਟੀ ਦਾ ਭਵਿੱਖ ਵੀ ਇਹਨਾਂ ਚੋਣਾਂ ਦੇ ਉੱਤੇ ਦਾਅ 'ਚ ਲੱਗਾ ਹੋਇਆ। ਸੋ ਅੱਜ ਅਸੀਂ ਕੇਜਰੀਵਾਲ ਦੀ ਜਿਹੜੀ ਇਹ ਸਾਰੀ ਸਿਆਸੀ ਖੇਡ ਹੈ ਇਹਦੇ ਉੱਪਰ ਗੱਲ ਤੁਹਾਡੇ ਨਾਲ ਕਰਨੀ ਚਾਹੁੰਦੇ ਹਾਂ। ਸੋ ਮੈਂ ਇਹਦਾ ਚੁਣ ਰਿਹਾ ਸੀ ਸਿਰਲੇਖ, ਜਦੋਂ ਬਣਾ ਰਿਹਾ ਸੀ ਤਾਂ ਮੈਨੂੰ ਇੱਦਾਂ ਲੱਗਿਆ ਕਿ ਇਹਦਾ ਸਿਰਲੇਖ ਹੋਣਾ ਚਾਹੀਦਾ ਹੈ ਕਿ ਬਦਲੇ ਬਦਲੇ ਮੇਰੀ ਸਰਕਾਰ ਨਜ਼ਰ ਆਤੇ ਹੈ। ਇੱਕ ਗੀਤ ਹੈ ਨਾ, ਉਹਦਾ ਵਾਲਾ ਹੈਡਿੰਗ, ਬਦਲੇ ਬਦਲੇ ਮੇਰੀ ਸਰਕਾਰ ਨਜ਼ਰ ਆਤੇ ਹੈ। ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਮਹੀਨ ਸਿਆਸਤ ਆ ਉਹ ਕਿਸ ਤਰ੍ਹਾਂ ਇਨਕਲਾਬੀ ਤੋਂ ਹਨੂਮਾਨ ਭਗਤ ਤੱਕ ਪਹੁੰਚ ਗਈ ਆ, ਇਹਦੇ ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ। ਭਾਰਤ ਦੀ ਜਿਹੜੀ ਰਾਜਨੀਤੀ ਆ ਇਹਦੇ ਵਿੱਚ ਅਰਵਿੰਦ ਕੇਜਰੀਵਾਲ ਇੱਕ ਇਹੋ ਜਿਹਾ ਨਾਂ ਆ ਜਿਸ ਦੇ ਕਈ ਰੂਪ ਜਨਤਾ ਨੂੰ ਵੇਖਣ ਨੂੰ ਮਿਲੇ ਆ। ਪਹਿਲਾਂ ਪਹਿਲ ਉਹ ਬਿਲਕੁਲ ਇਨਕਲਾਬੀ ਲੱਗਦੇ ਕੇਜਰੀਵਾਲ ਜਿਹੜੇ ਸੀ, ਉਹ ਰਾਜਨੀਤੀ ਨੂੰ ਬਦਲ ਦੇਣ ਦੇ ਦਾਅਵਿਆਂ ਤੇ ਵਾਅਦਿਆਂ ਨਾਲ ਸਿਆਸੀ ਪਿੜ 'ਚ ਆਏ ਸੀ। ਉਹਨਾਂ ਨੂੰ ਬੜੇ ਚੈਲੰਜ ਵੀ ਕੀਤੇ ਗਏ ਸੀ। ਜਦੋਂ ਉਹ ਲੋਕਾਂ ਦੇ ਨੁਕਸ ਕੱਢਦੇ ਸੀ ਤੇ ਉਹ ਕਹਿੰਦੇ ਸੀ ਇਲੈਕਸ਼ਨ ਲੜ ਕੇ ਵੇਖ ਲਓ। ਉਹਨਾਂ ਫਿਰ ਇਲੈਕਸ਼ਨਾਂ ਲੜਨ ਦਾ ਫੈਸਲਾ ਲਿਆ। ਉਹ ਆਪਣੀ ਬੜੀ ਤੀਖਣ, ਕਈ ਲੋਕ ਤੇ ਕਹਿੰਦੇ ਬਣੀਆ ਬੁੱਧੀ ਦੇ ਸਦਕਾ ਇਨਕਲਾਬ ਜਿੰਦਾਬਾਦ ਦਾ ਅਧੂਰਾ ਜਿਹਾ ਨਾਰਾ ਲਾਉਂਦੇ ਰਹੇ, ਜਿਸ ਦੇ ਭਰਮਜਾਲ 'ਚ ਆਮ ਵਿਅਕਤੀ ਤਾਂ ਫਸੇ ਹੀ ਫਸੇ, ਕਈ ਲੀਹੋਂ ਲੱਥੇ ਕਾਮਰੇਡ ਵੀ ਇਹਦੀ ਖਿੱਚ ਤੋਂ ਬਚ ਨਾ ਸਕੇ। ਭਾਵੇਂ ਕਿ ਸਹਿਜੇ ਸਹਿਜੇ ਇਸ ਝੂਠੇ ਮੁੱਠੇ ਇਨਕਲਾਬੀ ਰੰਗ ਦਾ ਭਰਮ ਵੀ ਟੁੱਟਣਾ ਸ਼ੁਰੂ ਹੋ ਗਿਆ ਤੇ ਬਹੁਤ ਸਾਰੇ ਲੋਕੀ ਪਿੱਛੇ ਵੀ ਹਟ ਗਏ ਤੇ ਬਹੁਤ ਸਾਰਿਆਂ ਨੂੰ ਕੇਜਰੀਵਾਲ ਦੀ ਪੋਲਿਟਿਕਸ ਨੇ ਪਿੱਛੇ ਧੱਕ ਵੀ ਦਿੱਤਾ, ਜਿਹੜਾ ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਨੇ ਪਹਿਲੀਆਂ ਵਿੱਚ ਆਪਣੀ ਰਾਜਨੀਤੀ ਦਾ ਆਦਰਸ਼ ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਨੂੰ ਦੱਸਿਆ ਸੀ ਅਤੇ ਉਰਦੂ ਸ਼ਾਇਰ ਅਤੇ ਆਜ਼ਾਦੀ ਸੰਗਰਾਮੀ ਰਹੇ ਨੇ ਮੌਲਾਨਾ ਹਸਰਤ ਮੋਹਾਨੀ, ਉਹਨਾਂ ਦਾ ਜਿਹੜਾ ਦਿੱਤਾ ਹੋਇਆ ਨਾਰਾ ਸੀ ਇਨਕਲਾਬ ਜ਼ਿੰਦਾਬਾਦ, ਜਿਹਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸੋਸ਼ਲਿਸਟ ਇਨਕਲਾਬੀ ਸਾਥੀਆਂ ਦੇ ਗਰੁੱਪ ਨੇ ਇਸ ਤਰ੍ਹਾਂ ਅਪਣਾਇਆ ਕਿ ਇਸ ਨਾਅਰੇ ਨੂੰ ਆਜ਼ਾਦੀ ਦੇ ਯੁੱਧ ਵਿੱਚ ਬੜੇ ਡੂੰਘੇ ਅਰਥ ਮਿਲ ਗਏ ਸੀਗੇ। ਪੂਰਾ ਨਾਰਾ ਸਮਾਜਵਾਦ ਨੂੰ ਮੁਰਦਾਬਾਦ ਵੀ ਕਹਿੰਦਾ ਸੀਗਾ, ਪਰ ਇਸ ਨੂੰ ਪੂਰੇ ਰੂਪ ਵਿੱਚ ਕੇਜਰੀਵਾਲ ਨੇ ਕਦੇ ਵੀ ਨਹੀਂ ਅਪਣਾਇਆ, ਜੋ ਇਸ ਤਰ੍ਹਾਂ ਦਾ ਹੈ ਕਿ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜੇ ਕੇਜਰੀਵਾਲ ਤੇ ਉਹਨਾਂ ਦੇ ਭਗਤ ਹੈ ਉਹ ਇਸ ਨਾਰੇ ਦਾ ਪਹਿਲਾ ਹਿੱਸਾ ਜ਼ਰੂਰ ਲਾਉਂਦੇ ਰਹੇ ਇਨਕਲਾਬ ਜ਼ਿੰਦਾਬਾਦ, ਪਰ ਸਾਮਰਾਜਵਾਦ ਬਾਰੇ ਉਹਨਾਂ ਕਦੇ ਗੱਲ ਕੀਤੀ ਹੀ ਨਹੀਂ।
ਰਾਜਨੀਤੀ ਨੂੰ ਵੈਸੇ ਉਹ ਚਿੱਕੜ ਦੱਸਦੇ ਰਹੇ ਤੇ ਨਾਲ ਇਹ ਕਹਿੰਦੇ ਰਹੇ ਕਿ ਇਸ ਚਿੱਕੜ ਚ ਉਤਰਿਆਂ ਤੋਂ ਬਗੈਰ ਇਹਨੂੰ ਸਾਫ਼ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਵੇਖਦੇ ਰਹੇ ਕਿ ਉਹ ਇਸ ਚਿੱਕੜ ਵਿੱਚ ਖੁਦ ਐਸੇ ਧਸੇ ਕਿ ਉਹਨਾਂ ਨੂੰ ਇਸ ਗੰਦਗੀ ਭਰੇ ਚਿੱਕੜ ਵਿੱਚੋਂ ਵੀ ਹੁਣ ਸ਼ਾਇਦ ਲੱਗਦਾ ਹੈ ਕਿ ਸੁਗੰਧ ਆਉਣ ਲੱਗ ਪਈ ਹੈ। ਇਹ ਉਹੀ ਅਰਵਿੰਦ ਕੇਜਰੀਵਾਲ ਹੈ ਜੋ ਇੱਕ ਦਹਾਕਾ ਪਹਿਲਾਂ ਭ੍ਰਿਸ਼ਟਾਚਾਰ ਵਿਰੋਧੀ ਨੇਤਾ ਵਜੋਂ ਉੱਭਰਿਆ ਸੀ, ਜੋ ਅਮੀਰਾਂ ਅਤੇ ਤਾਕਤਵਰ ਲੋਕਾਂ ਦਾ ਨਾਂ ਲੈਣ ਤੋਂ ਵੀ ਕਦੀ ਨਹੀਂ ਸੀ ਡਰਦਾ। ਆਪਣੇ ਸਮਰਥਕਾਂ ਲਈ ਉਹ ਇੱਕ ਇਹੋ ਜਿਹਾ ਨੇਤਾ ਸੀ ਜਿਹਨੇ ਕਦੇ ਧਰਮ ਤੇ ਜਾਤ ਤੋਂ ਦੂਰ ਰਹਿ ਕੇ ਸਿਰਫ ਤੇ ਸਿਰਫ ਇਮਾਨਦਾਰੀ ਨੂੰ ਹੀ ਪਹਿਲ ਦਿੱਤੀ ਸੀ। ਪਿਛਲੇ ਕੁਝ ਸਾਲਾਂ ਤੋਂ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਵਿੱਚ ਅੰਬੇਡਕਰਵਾਦ ਦੇ ਨਾਲ-ਨਾਲ ਹਿੰਦੂਤਵ ਅਤੇ ਲੋਕ ਲੁਭਾਊ ਯੋਜਨਾਵਾਂ ਦਾ ਜਨਤਕ ਪ੍ਰਦਰਸ਼ਨ ਜਿਹੜਾ ਜ਼ੋਰਦਾਰ ਢੰਗ ਨਾਲ ਉਹਨਾਂ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਸੀਨੀਅਰ ਪੱਤਰਕਾਰ ਆਸ਼ੂਤੋਸ਼, ਜਿਹੜੇ ਕਈ ਸਮੇਂ ਉਹਨਾਂ ਦੇ ਸਾਥੀ ਵੀ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਂ ਉੱਨੀ ਸੌ ਅਠਾਰਾਂ ਤੱਕ ਅਰਵਿੰਦ ਕੇਜਰੀਵਾਲ ਦੇ ਨਾਲ ਰਿਹਾ ਹਾਂ। ਇਸ ਦੌਰਾਨ ਮੈਂ ਉਹਨਾਂ ਨੂੰ ਧਰਮ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਨ ਦੀ ਕਦੇ ਵੀ ਕੋਸ਼ਿਸ਼ ਕਰਦੇ ਨਹੀਂ ਸੀ ਵੇਖਿਆ, ਪਰ ਬਾਅਦ ਵਿੱਚ ਉਹ ਧਰਮ ਦਾ ਪ੍ਰਦਰਸ਼ਨ ਕਰਨ ਲੱਗ ਪਏ। ਉਹ ਕਹਿੰਦੇ ਹਨ ਕਿ ਅਰਵਿੰਦ ਨੇ ਕੈਮਰੇ ਲੈ ਕੇ ਹਨੂਮਾਨ ਮੰਦਿਰ ਜਾਣਾ ਸ਼ੁਰੂ ਕਰ ਦਿੱਤਾ, ਹਨੂਮਾਨ ਚਾਲੀਸਾ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਤਾ ਲੱਗਦਾ ਹੈ ਕਿ ਦੂਜੀਆਂ ਪਾਰਟੀਆਂ ਵਾਂਗ ਉਹ ਵੀ ਧਰਮ ਦੀ ਰਾਜਨੀਤੀ ਹੀ ਵਿੱਚ ਹੀ ਫਸ ਗਏ ਨੇ ਤੇ ਉਹੀ ਕਰ ਰਹੇ ਨੇ। ਸਿਆਸੀ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਵੀਹ ਸੌ ਸਤਾਰਾਂ ਵਿੱਚ ਦਿੱਲੀ ਐਮ ਸੀ ਡੀ ਵਿੱਚ ਆਮ ਆਦਮੀ ਬੁਰੀ ਤਰ੍ਹਾਂ ਹਾਰ ਗਈ ਸੀ ਤੇ ਅਰਵਿੰਦ ਕੇਜਰੀਵਾਲ ਨੂੰ ਆਪਣੀ ਰਾਜਨੀਤਿਕ ਸ਼ੈਲੀ ਬਦਲਣ ਲਈ ਮਜਬੂਰ ਹੋਣਾ ਪਿਆ ਸੀ। ਸਾਲ ਵੀਹ ਸੌ ਅਠਾਰਾਂ ਵਿੱਚ ਦਿੱਲੀ ਦੀ ਸੱਤਾਧਾਰੀ ਆਪ ਸਰਕਾਰ ਨੇ ਸੱਠ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਤੀਰਥ ਯਾਤਰਾ ਯੋਜਨਾਵਾਂ ਸ਼ੁਰੂ ਕਰ ਦਿੱਤੀਆਂ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹੁਣ ਤੱਕ ਕਰੀਬ ਨੱਬੇ ਹਜ਼ਾਰ ਲੋਕ ਇਸ ਯੋਜਨਾ ਦਾ ਲਾਭ ਲੈ ਚੁੱਕੇ ਹਨ। ਹਾਲਾਂਕਿ ਆਮ ਆਦਮੀ ਪਾਰਟੀ ਵਾਲਿਆਂ ਦਾ ਕਹਿਣਾ ਹੈ ਕਿ ਇਹ ਤੀਰਥ ਯਾਤਰਾ ਸਿਰਫ ਹਿੰਦੂ ਧਰਮ ਦੇ ਲੋਕਾਂ ਲਈ ਨਹੀਂ ਕੀਤੀ ਜਾਂਦੀ, ਇਸ ਯੋਜਨਾ ਨੂੰ ਚੋਣ ਸਿਆਸਤ ਲਈ ਵਰਤਿਆ ਨਹੀਂ ਜਾਂਦਾ। ਜਦੋਂ ਕਰੋਨਾ ਆਇਆ ਤਾਂ ਆਪ ਨੇ ਆਪ ਮਤਲਬ ਆਮ ਆਦਮੀ ਪਾਰਟੀ ਨੇ ਨਿਜ਼ਾਮੁਦੀਨ ਮਰਕਜ਼ ਦਾ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਉਠਾਇਆ ਤੇ ਰਾਜਪਾਲ ਨੂੰ ਚਿੱਠੀ ਲਿਖ ਕੇ ਐਫ ਆਈ ਆਰ ਦਰਜ ਕਰਨ ਦੀ ਵੀ ਮੰਗ ਕਰ ਦਿੱਤੀ। ਵੀਹ ਸੌ ਬਾਈ ਦੀਆਂ ਗੁਜਰਾਤ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਭਾਰਤੀ ਕਰੰਸੀ ਨੋਟਾਂ ਦੇ ਉੱਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲੱਗਣੀਆਂ ਚਾਹੀਦੀਆਂ ਹਨ। ਜਨਵਰੀ ਵੀਹ ਸੌ ਚੌਵੀ ਨੂੰ ਅਯੁੱਧਿਆ ਦੇ ਰਾਮ ਮੰਦਿਰ ਵਿੱਚ ਪਵਿੱਤਰ ਜਿਹੜਾ ਪ੍ਰੋਗਰਾਮ ਕਿਹਾ ਜਾ ਰਿਹਾ ਹੋਇਆ ਸੀ, ਇਸ ਦਿਨ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਰਾਮਲੀਲਾ ਦਾ ਮੰਚਨ ਕੀਤਾ ਸੀ। ਪਾਰਟੀ ਦੇ ਸੀਨੀਅਰ ਆਗੂਆਂ ਤੋਂ ਲੈ ਕੇ ਤੇ ਵਰਕਰਾਂ ਨੇ ਭੰਡਾਰੇ ਤੇ ਪ੍ਰਸ਼ਾਦ ਵੰਡਣ ਤੇ ਜਲੂਸ ਕੱਢ ਕੇ ਇਹਦੇ ਵਿੱਚ ਭਰਪੂਰ ਹਿੱਸਾ ਲਿਆ ਸੀ। ਕੁਝ ਦਿਨਾਂ ਬਾਅਦ ਅਰਵਿੰਦ ਕੇਜਰੀਵਾਲ ਰਾਮ ਮੰਦਿਰ ਦੇ ਦਰਸ਼ਨਾਂ ਲਈ ਪਰਿਵਾਰ ਸਮੇਤ ਅਯੁੱਧਿਆ ਵੀ ਗਏ ਸੀ।
ਜਦ ਕਿ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੇ ਇਹ ਤੋਂ ਦੂਰੀ ਬਣਾ ਕੇ ਰੱਖੀ ਸੀ। ਕੇਜਰੀਵਾਲ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਦਿੱਲੀ ਦੀ ਸੇਵਾ ਲਈ ਰਾਮ ਰਾਜ ਤੋਂ ਪ੍ਰੇਰਿਤ ਦਸ ਸਿਧਾਂਤਾਂ ਦੀ ਪਾਲਣਾ ਕਰਦੀ ਹੈ। ਦਿੱਲੀ ਵਿੱਚ ਬੰਗਲਾਦੇਸ਼ੀ ਅਤੇ ਰੋਹਿੰਗੀਆ ਸ਼ਰਨਾਰਥੀਆਂ ਪ੍ਰਤੀ ਆਮ ਆਦਮੀ ਪਾਰਟੀ ਦਾ ਰੁਖ ਵੀ ਹਮਲਾਵਰ ਰਿਹਾ ਹੈ। ਦਿੱਲੀ ਸਰਕਾਰ ਨੇ ਇੱਕ ਹੁਕਮ ਜਾਰੀ ਕਰਦਿਆਂ ਕਿਹਾ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਬੱਚਿਆਂ ਨੂੰ ਸਕੂਲਾਂ ਵਿੱਚ ਦਾਖਲਾ ਨਾ ਦਿੱਤਾ ਜਾਵੇ। ਚੋਣਾਂ ਤੋਂ ਠੀਕ ਪਹਿਲਾਂ ਪਾਰਟੀ ਨੇ ਪੁਜਾਰੀ ਗ੍ਰੰਥੀ ਸਕੀਮ ਦਾ ਵੀ ਐਲਾਨ ਕੀਤਾ ਹੈ। ਇਸ ਸਕੀਮ ਤਹਿਤ ਮੰਦਰ ਵਿੱਚ ਜਾਂ ਗੁਰਦੁਆਰਿਆਂ ਵਿੱਚ ਕੰਮ ਕਰਦੇ ਜਿਹੜੇ ਪੁਜਾਰੀ ਨੇ, ਉਹਨਾਂ ਨੂੰ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕੀਤਾ ਗਿਆ ਹੈ। ਹਾਲ ਹੀ ਵਿੱਚ ਇੱਕ ਇੰਟਰਵਿਊ ਵਿੱਚ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਫਿਰ ਆਪਣੇ ਆਪ ਨੂੰ ਹਨੂਮਾਨ ਦਾ ਭਗਤ ਦੱਸਦੇ ਹੋਏ ਇਸ ਗੱਲ ਨੂੰ ਦੁਹਰਾਇਆ ਹੈ। ਇਹ ਪਹਿਲੀ ਵਾਰ ਨਹੀਂ ਜਦੋਂ ਅਰਵਿੰਦ ਕੇਜਰੀਵਾਲ ਨੇ ਖੁਦ ਨੂੰ ਹਨੂਮਾਨ ਦਾ ਭਗਤ ਦੱਸਿਆ ਹੈ। ਦਿੱਲੀ ਵਿਧਾਨ ਸਭਾ ਚੋਣਾਂ ਵੀਹ ਸੌ ਪੱਚੀ ਲਈ ਨਾਮਜ਼ਦਗੀ ਭਰਨ ਤੋਂ ਪਹਿਲਾਂ ਹੀ ਉਹ ਕਨਾਟ ਪਲੇਸ ਦੇ ਪ੍ਰਾਚੀਨ ਹਨੂਮਾਨ ਮੰਦਿਰ ਵਿੱਚ ਪਹੁੰਚੇ ਸਨ। ਸਿਆਸੀ ਮੰਚਾਂ ਤੋਂ ਲੈ ਕੇ ਨਿਊਜ਼ ਟੀਵੀ ਕੈਮਰਿਆਂ ਤੱਕ ਉਹ ਅਕਸਰ ਹਨੂਮਾਨ ਚਾਲੀਸਾ, ਰਮਾਇਣ ਦੀ ਕਹਾਣੀਆਂ ਅਤੇ ਇਹਦੇ ਨਾਲ ਜੁੜੇ ਪਾਤਰਾਂ ਦੀ ਮਦਦ ਨਾਲ ਆਪਣੇ ਵਿਰੋਧੀਆਂ ਦੇ ਉੱਤੇ ਨਿਸ਼ਾਨਾ ਬਣਾਉਂਦੇ ਵੇਖੇ ਜਾਂਦੇ ਹਨ। ਕੇਜਰੀਵਾਲ ਦਾ ਕਹਿਣਾ ਹੈ ਕਿ ਬਚਪਨ ਤੋਂ ਹੀ ਮੈਂ ਹਨੂਮਾਨ ਜੀ ਦਾ ਸ਼ਰਧਾਲੂ ਹਾਂ। ਬਚਪਨ ਵਿੱਚ ਮੈਂ ਪੂਰੀ ਪੂਰੀ ਰਾਤ ਕਈ ਵਾਰ ਢਾਈ ਸੌ ਤੋਂ ਤਿੰਨ ਸੌ ਵਾਰ ਬਹਿ ਕੇ ਹਨੂਮਾਨ ਜੀ ਦੀ ਆਰਤੀ ਕਰਿਆ ਕਰਦਾ ਸੀ। ਜੇਕਰ ਤੁਹਾਨੂੰ ਜੀਵਨ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤਾਂ ਹਨੂਮਾਨ ਜੀ ਦੀ ਸ਼ਰਨ ਵਿੱਚ ਚਲੇ ਜਾਓ, ਤੁਹਾਡੀਆਂ ਸਾਰੀਆਂ ਮੁਸੀਬਤਾਂ ਦੂਰ ਹੋ ਜਾਂਦੀਆਂ ਹਨ। ਵੀਹ ਸੌ ਗਿਆਰਾਂ ਦੀ ਜਨਗਣਨਾ ਜਿਹੜੀ ਹੋਈ ਸੀ, ਉਹਦੇ ਅਨੁਸਾਰ ਦਿੱਲੀ ਦੀ ਆਬਾਦੀ ਇੱਕ ਪੁਆਇੰਟ ਛੇ ਅੱਠ ਕਰੋੜ ਹੈ, ਯਾਨੀ ਪੌਣੇ ਦੋ ਕਰੋੜ ਤੋਂ ਥੋੜੀ ਜਿਹੀ ਘੱਟ, ਤੇ ਇਹਨਾਂ ਵਿੱਚੋਂ ਇੱਕੀ ਪੁਆਇੰਟ ਪੰਜ ਨੌਂ, ਮਤਲਬ ਅ, ਇੱਕੀ ਪੁਆਇੰਟ ਪੰਜ ਨੌਂ ਲੱਖ, ਯਾਨੀ ਕਿ ਬਾਈ ਲੱਖ ਤੋਂ ਘੱਟ, ਸਾਢੇ ਇੱਕੀ ਲੱਖ ਦੇ ਕਰੀਬ, ਯਾਨੀ ਕਿ ਕੁੱਲ ਆਬਾਦੀ ਦਾ ਕੋਈ ਤੇਰਾਂ ਫੀਸਦੀ ਤੋਂ ਥੋੜਾ ਜਿਹਾ ਘੱਟ, ਬਾਰਾਂ ਪੁਆਇੰਟ ਅੱਠ ਛੇ ਫੀਸਦੀ ਮੁਸਲਮਾਨ ਨੇ ਤੇ ਇਕਿਆਸੀ ਪੁਆਇੰਟ ਅਠਾਹਠ ਫੀਸਦੀ ਹਿੰਦੂ ਹਨ। ਪਿਛਲੇ ਇਕਤਾਲੀ ਸਾਲਾਂ ਤੋਂ ਪੱਤਰਕਾਰੀ ਕਰ ਰਹੇ ਵਨੀਤ ਵਾਹੀ ਦਾ ਕਹਿਣਾ ਇਹ ਹੈ ਕਿ ਦਿੱਲੀ ਦੀਆਂ ਕੁੱਲ ਸੱਤਰ ਵਿਧਾਨ ਸਭਾ ਸੀਟਾਂ ਵਿੱਚੋਂ ਸਿਰਫ ਸੱਤ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਮੁਸਲਮ ਵੋਟਰ ਜਿਹੜੇ ਨੇ ਕੋਈ ਥੋੜਾ ਬਹੁਤ ਫੈਸਲਾਕੁਨ ਭੂਮਿਕਾ ਨਿਭਾ ਸਕਦੇ ਨੇ। ਇਹਨਾਂ ਵਿੱਚ ਸੀਲਮਪੁਰ, ਓਖਲਾ, ਮੁਸਤਫਾਬਾਦ, ਚਾਂਦਨੀ ਚੌਕ, ਬੱਲੀਮਾਰਨ, ਮਟੀਆ ਮਹਿਲ ਅਤੇ ਬਾਬਰਪੁਰ ਦੀਆਂ ਸੀਟਾਂ ਹਨ। ਉਹ ਕਹਿੰਦੇ ਹਨ ਕਿ ਕੇਜਰੀਵਾਲ ਸਮਝ ਗਿਆ ਹੈ ਕਿ ਸਿਰਫ ਮੁਸਲਮਾਨਾਂ ਦੀ ਮਦਦ ਨਾਲ ਸੱਤਾ ਹਾਸਲ ਨਹੀਂ ਕੀਤੀ ਜਾ ਸਕਦੀ। ਮੁਸਲਮ ਬਹੁਲ ਸੀਟਾਂ ਜਿੱਤਣ ਲਈ ਵੀ ਉਹਨੂੰ ਹਿੰਦੂ ਵੋਟਾਂ ਦੀ ਲੋੜ ਪੈਣੀ ਹੈ। ਜੇਕਰ ਕਾਂਗਰਸ ਇਹਨਾਂ ਸੀਟਾਂ ਤੇ ਥੋੜੀ ਮਜ਼ਬੂਤ ਹੁੰਦੀ ਤਾਂ ਉਸ ਲਈ ਮੁਸ਼ਕਲ ਹੋ ਸਕਦੀ ਸੀ। ਸੀਨੀਅਰ ਪੱਤਰਕਾਰ ਸ਼ਰਦ ਗੁਪਤਾ ਦਾ ਮੰਨਣਾ ਹੈ ਕਿ ਦਿੱਲੀ ਦੀਆਂ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਸੀਟ ਵੀ ਨਹੀਂ ਮਿਲੀ। ਕਾਂਗਰਸ ਦਾ ਵੋਟ ਬੈਂਕ ਸਾਰੇ ਦਾ ਸਾਰਾ ਆਮ ਆਦਮੀ ਪਾਰਟੀ ਵੱਲ ਚਲਾ ਗਿਆ।
ਮੁਸਲਮ ਜਿਹੜੇ ਸੀਗੇ ਉਹ ਭਾਰਤੀ ਜਨਤਾ ਪਾਰਟੀ ਵੱਲ ਜਾਣਾ ਨਹੀਂ ਚਾਹੁੰਦੇ। ਉਹਨਾਂ ਕੋਲ ਕੇਜਰੀਵਾਲ ਨੂੰ ਛੱਡ ਕੇ ਹੋਰ ਕੋਈ ਥਾਂ ਹੀ ਬਾਕੀ ਨਹੀਂ ਹੈ ਜਿੱਥੇ ਉਹ ਜਾਣ। ਉਹ ਕਹਿੰਦੇ ਹਨ ਕਿ ਕੇਜਰੀਵਾਲ ਨੂੰ ਲੱਗਦਾ ਹੈ ਕਿ ਮੁਸਲਿਮ ਵੋਟ ਬੈਂਕ ਤਾਂ ਹੁਣ ਉਹਦੀ ਜੇਬ 'ਚ ਹੈ ਤੇ ਅਜਿਹੇ ਵਿੱਚ ਹਨੂਮਾਨ ਚਾਲੀਸਾ ਪੜ੍ਹੋ, ਆਪਣੇ ਆਪ ਨੂੰ ਹਿੰਦੂ ਦਿਖਾਓ, ਤਾਂ ਜੋ ਵੋਟ ਬੈਂਕ ਜੋ ਰਵਾਇਤੀ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਮੰਨਿਆ ਜਾਂਦਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਤੋੜ ਕੇ ਆਪਣੇ ਨਾਲ ਜੋੜਿਆ ਜਾ ਸਕੇ। ਆਸ਼ੂਤੋਸ਼ ਵੀ ਇਹੋ ਜਿਹਾ ਹੀ ਕਹਿੰਦੇ ਆ। ਉਹ ਕਹਿੰਦੇ ਨੇ ਕਿ ਜਦੋਂ ਦਿੱਲੀ ਦੇ ਦੰਗੇ ਹੋਏ ਤਾਂ ਆਮ ਆਦਮੀ ਪਾਰਟੀ ਨੇ ਨਾਗਰਿਕਾਂ ਦੀ ਕੋਈ ਮਦਦ ਨਹੀਂ ਕੀਤੀ। ਔਰਤਾਂ ਸ਼ਹੀਨ ਬਾਗ ਵਿੱਚ ਧਰਨੇ ਤੇ ਬੈਠੀਆਂ ਹੋਈਆਂ ਸਨ, ਪਰ ਅਰਵਿੰਦ ਕੇਜਰੀਵਾਲ ਇੱਕ ਵਾਰ ਵੀ ਉੱਥੇ ਨਹੀਂ ਗਏ। ਉਸ ਨੂੰ ਡਰ ਸੀ ਕਿ ਜੇਕਰ ਉਹਨਾਂ ਨੇ ਇਹੋ ਜਿਹਾ ਕੰਮ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਮੁਸਲਮ ਪੱਖੀ ਨੇਤਾ ਵਜੋਂ ਐਲਾਨ ਕਰ ਦੇਵੇਗੀ। ਆਸ਼ੂਤੋਸ਼ ਕਹਿੰਦੇ ਹਨ ਕਿ ਮੁੱਖ ਮੰਤਰੀ ਹੋਣ ਦੇ ਨਾਤੇ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਦੀ ਤਕਲੀਫ ਸੁਣਨੀ ਚਾਹੀਦੀ ਸੀ, ਪਰ ਉਹਨਾਂ ਨੇ ਉਹਨਾਂ ਨੂੰ ਨਹੀਂ ਸੁਣਿਆ, ਸਿਰਫ ਇਸ ਲਈ ਕਿ ਹਿੰਦੂ ਵੋਟ ਉਹਨਾਂ ਤੋਂ ਦੂਰ ਨਾ ਹੋ ਜਾਵੇ। ਇੱਕ ਸਮਾਂ ਸੀ ਜਦੋਂ ਅਰਵਿੰਦ ਕੇਜਰੀਵਾਲ ਸਿਰ ਤੇ ਗੋਲ ਟੋਪੀ ਪਾ ਕੇ ਇਫਤਾਰ ਪਾਰਟੀਆਂ ਵਿੱਚ ਸ਼ਾਮਲ ਹੋਇਆ ਕਰਦੇ ਸਨ, ਪਰ ਸਮੇਂ ਦੇ ਨਾਲ-ਨਾਲ ਉਹ ਹੁਣ ਇਹ ਤੋਂ ਦੂਰੀ ਬਣਾਉਣ ਲੱਗ ਪਏ। ਸ਼ਰਦ ਗੁਪਤਾ ਦਾ ਕਹਿਣਾ ਹੈ ਕਿ ਵੀਹ ਸੌ ਵੀਹ ਤੱਕ ਅਰਵਿੰਦ ਕੇਜਰੀਵਾਲ ਨੇ ਗੋਲ ਟੋਪੀ ਛੱਡ ਕੇ ਹਨੂਮਾਨ ਮੰਦਿਰ ਵਿੱਚ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਇਹ ਇੱਕ ਵੱਡਾ ਬਦਲਾਅ ਹੈ ਜੋ ਕਿ ਬਹੁਤ ਹੀ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਿਹਾ ਹੈ। ਹਿੰਦੂਤਵ ਦੇ ਸਵਾਲ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, ਤੁਸੀਂ ਮੰਦਿਰ ਜਾਂਦੇ ਹੋ, ਮੈਂ ਵੀ ਜਾਂਦਾ। ਮੰਦਿਰ ਜਾਣ 'ਚ ਕੋਈ ਗਲਤ ਗਲਤ ਨਹੀਂ ਹੁੰਦੀ। ਮੰਦਿਰ 'ਚ ਜਾਣ ਨਾਲ ਸ਼ਾਂਤੀ ਮਿਲਦੀ ਹੈ। ਇਸ ਵਿੱਚ ਗਲਤ ਹੈ ਕੀ? ਜੋ ਲੋਕ ਇਤਰਾਜ਼ ਕਰ ਰਹੇ ਹਨ ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੈ। ਉਸਨੇ ਕਿਹਾ, ਮੈਂ ਮੰਦਿਰ ਜਾਂਦਾ ਹਾਂ, ਮੈਂ ਹਿੰਦੂ ਹਾਂ, ਮੈਂ ਹਨੂਮਾਨ ਜੀ ਦਾ, ਰਾਮ ਜੀ ਦੇ ਮੰਦਿਰ ਵੀ ਜਾਂਦਾ ਹਾਂ। ਮੇਰੀ ਪਤਨੀ ਸ਼ਿਵ ਜੀ ਦੀ ਸ਼ਰਧਾਲੂ ਹੈ, ਉਹ ਹਰ ਹਫ਼ਤੇ ਗੌਰੀ ਸ਼ੰਕਰ ਮੰਦਿਰ ਜਾਂਦੀ ਹੈ। ਕਿਸੇ ਨੂੰ ਕੋਈ ਤਕਲੀਫ ਕਿਉਂ ਹੁੰਦੀ ਹੈ? ਇਸ ਨੂੰ ਇੱਕ ਮੁੱਦਾ ਕਿਉਂ ਬਣਾ ਰਹੇ ਹੋ? ਉਹ ਸੀਨੀਅਰ ਪੱਤਰਕਾਰ ਵਨੀਤ ਬਾਈ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਹੀ ਭਗਵਾਨ ਰਾਮ ਦਾ ਨਾਂ ਆਪਣੇ ਨਾਂ ਕੀਤਾ ਹੋਇਆ ਹੈ, ਕਿਉਂਕਿ ਭਗਵਾਨ ਰਾਮ ਦਹਾਕਿਆਂ ਤੋਂ ਉਹਨਾਂ ਦੀ ਰਾਜਨੀਤੀ ਦੇ ਕੇਂਦਰ 'ਚ ਹੈ। ਉਹ ਕਹਿੰਦੇ ਨੇ ਕਿ ਜਦੋਂ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਹਿੰਦੂਤਵ ਵਾਲੇ ਵਾਲੇ ਪਾਸੇ ਵਧੀ ਤਾਂ ਉਹਨਾਂ ਦੇ ਸਾਹਮਣੇ ਪਹਿਲੀ ਵੱਡੀ, ਸਭ ਤੋਂ ਵੱਡੀ ਚੁਣੌਤੀ ਇਹ ਆਈ ਕਿ ਕਿਹੜਾ ਧਾਰਮਿਕ ਚਿੰਨ੍ਹ ਹੈ ਜਿਹਨੂੰ ਅਪਣਾਇਆ ਜਾਵੇ, ਜਿਸ ਦੀ ਮਦਦ ਨਾਲ ਉਹ ਹਿੰਦੂ ਲੋਕਾਂ ਨਾਲ ਜੁੜ ਸਕਣ। ਇਸ ਸਬੰਧ ਵਿੱਚ ਉਹਨਾਂ ਨੇ ਹਨੂਮਾਨ ਨੂੰ ਚੁਣ ਲਿਆ। ਇਸ ਦੀ ਗੂੰਜ ਵੀਹ ਸੌ ਵੀਹ ਦੀਆਂ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਸਭ ਤੋਂ ਵੱਧ ਸੁਣਾਈ ਦਿੱਤੀ। ਹਨੂਮਾਨ ਚਾਲੀਸਾ ਦਾ ਪਾਠ ਕਰਨ ਤੇ ਮੰਦਰ ਦੇ ਦਰਸ਼ਨ ਕਰਨ ਤੋਂ ਇਲਾਵਾ ਪ੍ਰਚਾਰ ਦੌਰਾਨ ਵੀ ਉਹ ਗਦਾ ਜਿਹੜੀ ਹਨੂਮਾਨ ਮੋਢੇ ਤੇ ਚੁੱਕ ਕੇ ਰੱਖਦੇ ਸੀ, ਲੈ ਕੇ ਵੋਟਾਂ ਮੰਗਦੇ ਨਜ਼ਰ ਆਏ। ਸੀ ਐਸ ਡੀ ਸੀ ਵਿੱਚ ਐਸੋਸੀਏਟ ਪ੍ਰੋਫੈਸਰ ਨੇ ਹਲਾਲ ਅਹਿਮਦ, ਉਹਨਾਂ ਦਾ ਮੰਨਣਾ ਹੈ ਕਿ ਚੋਣ ਦੀ ਰਾਜਨੀਤੀ ਦੇ ਹਿਸਾਬ ਨਾਲ ਪ੍ਰਤੀਕਾਂ ਦੀ ਚੋਣ ਕੀਤੀ ਜਾਂਦੀ ਹੈ ਤੇ ਅਰਵਿੰਦ ਕੇਜਰੀਵਾਲ ਨੇ ਹਨੂਮਾਨ ਨੂੰ ਚੁਣ ਕੇ ਇਹੋ ਜਿਹਾ ਹੀ ਕੰਮ ਕੀਤਾ ਹੈ। ਉਹ ਕਹਿੰਦੇ ਹਨ ਕਿ ਲੋਕ ਕਹਿੰਦੇ ਹਨ ਕਿ ਕੇਜਰੀਵਾਲ ਅਜਿਹਾ ਕਰਕੇ ਭਾਰਤੀ ਜਨਤਾ ਪਾਰਟੀ ਦਾ ਜਵਾਬ ਦੇ ਰਿਹਾ ਹੈ, ਪਰ ਇਹ ਗੱਲ ਜਵਾਬ ਦੇਣ ਦੀ ਹੈ ਹੀ ਨਹੀਂ, ਸਗੋਂ ਸੱਤਾ ਹਾਸਲ ਕਰਨ ਦੀ ਇੱਕ ਸੋਚੀ ਸਮਝੀ ਰਾਜਨੀਤੀ ਹੈ।
ਉਹ ਹਿੰਦੂਤਵ ਦੇ ਪ੍ਰਵਚਨ ਨੂੰ ਖਤਮ ਨਹੀਂ ਕਰ ਰਿਹਾ, ਉਹ ਇਸ ਵਿੱਚ ਇੱਕ ਸੰਚਾਲਕ ਦੀ ਭੂਮਿਕਾ ਨਿਭਾ ਰਿਹਾ ਹੈ। ਉਹਨਾਂ ਦਾ ਮਕਸਦ ਇਸ ਦਾ ਫਾਇਦਾ ਚੁੱਕਣਾ ਹੈ ਤੇ ਚੋਣਾਂ ਜਿੱਤਣਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਛੇ ਮੁਸਲਮ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਹਨ, ਜਦਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਵੀ ਮੁਸਲਮ ਉਮੀਦਵਾਰ ਨੂੰ ਨਹੀਂ ਉਤਾਰਿਆ। ਸ਼ਰਦ ਗੁਪਤਾ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਹਿੰਦੂਤਵ ਵਿੱਚ ਕੋਈ ਰਲੇਵਾਂ ਨਹੀਂ ਹੈ, ਉਸ ਬੜੇ ਸਪਸ਼ਟ ਹਨ। ਉੱਥੇ ਉਹਨਾਂ ਕੋਲ ਮੁਸਲਮਾਨਾਂ ਲਈ ਕੁਝ ਵੀ ਥਾਂ ਨਹੀਂ ਹੈ। ਕੇਜਰੀਵਾਲ ਮੁਸਲਮਾਨਾਂ ਦੀ ਵੋਟ ਦੀ ਵੀ ਖੇਤੀ ਕਰਨਾ ਚਾਹੁੰਦੇ ਹਨ। ਉਹ ਕਹਿੰਦੇ ਹਨ ਕਿ ਭਾਰਤੀ ਜਨਤਾ ਪਾਰਟੀ ਦਾ ਡੀਐਨਏ ਸ਼ੁਰੂ ਤੋਂ ਹੀ ਕੱਟੜ ਹਿੰਦੂਤਵ ਰਿਹਾ ਹੈ। ਉਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਹਨ। ਉਹ ਮੁਸਲਮਾਨਾਂ ਨੂੰ ਟਿਕਟ ਦਿੰਦੇ ਹੀ ਨਹੀਂ। ਉਹਨਾਂ ਦਾ ਨਿਸ਼ਾਨਾ ਦੇਸ਼ ਦੇ ਅੱਸੀ ਫੀਸਦੀ ਹਿੰਦੂ ਲੋਕ ਹੀ ਹਨ, ਜਿਨ੍ਹਾਂ ਤੋਂ ਪੰਜਾਹ ਫੀਸਦੀ ਵੋਟਾਂ ਲੈਣੀਆਂ ਚਾਹੁੰਦੇ ਹਨ। ਹਾਂ, ਪਰ ਕੇਜਰੀਵਾਲ ਦਾ ਹਿੰਦੂਤਵ ਇੰਨਾ ਕੱਟੜਵਾਦੀ ਨਹੀਂ ਹੈ। ਗੁਪਤਾ ਦਾ ਮੰਨਣਾ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਦਾ ਨਿਸ਼ਾਨਾ ਹਿੰਦੂ ਵੋਟਾਂ ਤਾਂ ਹਨ, ਪਰ ਉਹ ਆਪਣੀ ਦਿੱਖ ਨੂੰ ਸੈਕੂਲਰ ਵੀ ਬਣਾਈ ਰੱਖਣ ਲਈ ਮੁਸਲਮਾਨਾਂ ਦਾ ਮੋਹ ਨਹੀਂ ਤਿਆਗ ਪਾ ਰਿਹਾ। ਸੰਤੁਲਨ ਦੇ ਮੁੱਦੇ ਤੇ ਹਿਲਾਲ ਅਹਿਮਦ ਦਾ ਕਹਿਣਾ ਹੈ ਕਿ ਇਹ ਅਰਵਿੰਦ ਕੇਜਰੀਵਾਲ ਦੁਆਰਾ ਨਹੀਂ ਬਣਾਇਆ ਜਾ ਰਿਹਾ, ਸਗੋਂ ਇਹ ਖੁਦ ਹੀ ਬਣਦਾ ਜਾ ਰਿਹਾ ਹੈ। ਸੋ ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਦਿੱਲੀ ਦੀਆਂ ਚੋਣਾਂ ਵਿੱਚ ਕੇਜਰੀਵਾਲ ਦੀ ਜਿਹੜੀ ਰਾਜਨੀਤੀ ਆ ਉਹਨੂੰ ਲੈ ਕੇ ਅਸੀਂ ਤੁਹਾਡੇ ਨਾਲ ਪਾਈ ਹੈ ਸਾਂਝ, ਜਿਹਦਾ ਹੈਡਿੰਗ ਮੈਂ ਸੋਚ ਰਿਹਾ ਸੀ, ਮੈਂ ਚੁਣਿਆ ਸੀਗਾ ਕਿ ਬਦਲੇ ਬਦਲੇ ਮੇਰੀ ਸਰਕਾਰ ਨਜ਼ਰ ਆਤੇ ਹੈ। ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।